ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਭਾਵੇਂ ਅਤਿਅੰਤ ਯਤਨ ਕੀਤੇ ਕਿ ਸਭ ਤਰ੍ਹਾਂ ਦੇ ਝਗੜਿਆਂ ਬਖੇੜਿਆਂ ਤੋਂ ਦੂਰ ਅਮਨ ਸ਼ਾਂਤੀ ਨਾਲ ਰਹਿਣ। ਇਸੇ ਮਨੋਰਥ ਨਾਲ ਆਪ ਨੇ ਬਕਾਲਾ, ਕਰਤਾਰਪੁਰ ਤੇ ਕੀਰਤਪੁਰ ਛੱਡ ਕੇ ਅਨੰਦਪੁਰ ਦਾ ਨਿਵੇਕਲਾ ਨਗਰ ਵਸਾਇਆ। ਪਰ ਧੀਰਮੱਲੀਏ ਤੇ ਰਾਮਰਈਏ ਕੋਈ ਨਾ ਕੋਈ ਛੇੜਖਾਨੀ ਕਰਦੇ ਹੀ ਰਹਿੰਦੇ ਸਨ। ਇਸ ਨਾਲ ਸੰਗਤਾਂ ਵਿੱਚ ਬੇਚੈਨੀ ਪੈਦਾ ਹੁੰਦੀ, ਪਰ ਗੁਰੂ ਜੀ ਉਹਨਾਂ ਨੂੰ ਆਪਣੇ ਕੋਮਲ ਬਚਨਾਂ ਨਾਲ ਸ਼ਾਂਤ ਕਰ ਦਿੰਦੇ। ਕੁਝ ਸਮੇਂ ਬਾਅਦ ਗੁਰੂ ਜੀ ਨੇ ਧਰਮ ਪ੍ਰਚਾਰ ਹਿੱਤ ਦੇਸ਼ ਦਾ ਰਟਨ ਕਰਨ ਦਾ ਨਿਸ਼ਚੈ ਕੀਤਾ। ਪਹਿਲੇ ਆਪ ਨੇ ਮਾਲਵਾ ਦੇਸ਼ ਵੱਲ ਜਾਣ ਦਾ ਵਿਚਾਰ ਬਣਾਇਆ। ਦੂਰ ਦੇ ਸਥਾਨਾਂ ਉੱਤੇ ਅੱਗੇ ਜੋ ਸਿੱਖੀ ਦੇ ਕੇਂਦਰ ਸਨ, ਉਹਨਾਂ ਦੀ ਸਾਰ ਲੈਣ ਤੇ ਉਹਨਾਂ ਨੂੰ ਮਜ਼ਬੂਤ ਕਰਨ ਦੀ ਲੋੜ ਸੀ। ਬਹੁਤ ਸਾਰੇ ਇਲਾਕਿਆਂ ਵਿੱਚ ਸਿੱਖੀ ਦੇ ਪ੍ਰਚਾਰ ਦਾ ਬੜਾ ਕੰਮ ਕਰਨਾ ਬਾਕੀ ਸੀ। ਇਸ ਸਮੇਂ ਮੁਗਲ ਹਕੂਮਤ ਦੇ ਹਿੰਦੂਆਂ ਉੱਤੇ ਅੱਤਿਆਚਾਰ ਵੱਧਦੇ ਜਾਂਦੇ ਸਨ ਅਤੇ ਲੋਕ ਘਬਰਾਏ ਤੇ ਡਰੇ ਹੋਏ ਸਨ। ਗੁਰੂ ਜੀ ਇਹਨਾਂ ਸਹਿਮੇ ਹੋਏ ਤੇ ਭੈਭੀਤ ਲੋਕਾਂ ਵਿੱਚ ਹੌਸਲਾ ਤੇ ਹਿੰਮਤ ਪੈਦਾ ਕਰਨਾ ਚਾਹੁੰਦੇ ਸਨ, ਤਾਂ ਜੋ ਇਹ ਜ਼ੁਲਮ ਦੇ ਟਾਕਰੇ ਲਈ ਤਿਆਰ ਹੋਣ। ਇਹਨਾਂ ਸਾਰੇ ਉਦੇਸ਼ਾਂ ਨੂੰ ਸਾਹਮਣੇ ਰੱਖ ਕੇ ਆਪ ਨੇ ਮਾਲਵਾ ਦੇਸ਼ ਦਾ ਰਟਨ ਸ਼ੁਰੂ ਕੀਤਾ। ਆਪ ਦੇ ਮਗਰੋਂ ਧੀਰਮੱਲੀਏ ਕੋਈ ਸ਼ਰਾਰਤ ਬਖੇੜਾ ਨਾ ਕਰਨ, ਇਸ ਵਿਚਾਰ ਨਾਲ ਆਪ ਨੇ ਆਪਣੇ ਪਰਿਵਾਰ ਨੂੰ ਵੀ ਨਾਲ ਲੈ ਲਿਆ। ਕੁਝ ਮੁਖੀ ਸਿੱਖ ਵੀ ਆਪ ਦੇ ਨਾਲ ਸਨ। ਅਨੰਦਪੁਰ ਤੋਂ ਆਪ ਪੰਦਰਾਂ ਮੱਘਰ ਸੰਮਤ ਸਤਾਰਾਂ ਸੌ ਤੇਈ ਨੂੰ ਰਵਾਨਾ ਹੋਏ। ਪਹਿਲੇ ਆਪ ਕੀਰਤਪੁਰ ਅਤੇ ਉੱਥੋਂ ਅਗਾਂਹ ਮਾਲਵੇ ਦੇਸ਼ ਵਿੱਚ ਦਾਖਲ ਹੋਏ। ਜਗ੍ਹਾ ਜਗ੍ਹਾ ਠਹਿਰਦੇ ਅਤੇ ਸੰਗਤਾਂ ਨੂੰ ਸਿੱਖੀ ਦੀ ਦਾਤ ਬਖਸ਼ਦੇ। ਆਪ ਮੁੱਲੋਵਾਲ ਪਹੁੰਚੇ। ਮੁੱਲੋਵਾਲ ਵਿਖੇ ਮਿੱਠੇ ਪਾਣੀ ਦਾ ਕੋਈ ਖੂਹ ਨਹੀਂ ਸੀ, ਜਿਸ ਕਰਕੇ ਲੋਕਾਂ ਨੂੰ ਖਾਰਾ ਪਾਣੀ ਪੀਣਾ ਪੈਂਦਾ ਸੀ। ਇਸ ਗੱਲੋਂ ਉਹ ਬਹੁਤ ਦੁਖੀ ਸਨ। ਉਹਨਾਂ ਦੀ ਬੇਨਤੀ ਕਰਨ ਤੇ ਗੁਰੂ ਸਾਹਿਬ ਨੇ ਬੰਦ ਕੀਤੇ ਹੋਏ ਤੇ ਤਿਆਗੇ ਹੋਏ ਇੱਕ ਖੂਹ ਨੂੰ ਚਾਲੂ ਕਰਨ ਦਾ ਹੁਕਮ ਕੀਤਾ। ਆਪ ਦੀ ਸਵੱਲੀ ਨਜ਼ਰ ਕਰਕੇ ਖੂਹ ਦਾ ਪਾਣੀ ਅੱਤ ਦਾ ਮਿੱਠਾ ਹੋ ਗਿਆ। ਲੋਕ ਬੜੇ ਪ੍ਰਸੰਨ ਹੋਏ। ਉਹਨਾਂ ਲਈ ਇਹ ਬੜੀ ਵੱਡੀ ਦਾਤ ਸੀ। ਉਹ ਖੂਹ ਨੂੰ ਅੱਜ ਤੱਕ ਗੁਰੂ ਦਾ ਖੂਹ ਕਿਹਾ ਜਾਂਦਾ ਹੈ। ਮਾਲਵੇ ਦੀ ਧਰਤੀ ਤੇ ਗੁਰੂ ਜੀ ਨੇ ਨੌ ਹੋਰ ਮਿੱਠੇ ਖੂਹ ਦੇ ਪਾਣੀ ਲਗਵਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।